ਪਰਸੋਂ ਚੌਥੇ ਇੱਕ ਮੈਂ ਵੀਡੀਓ ਪਾਈ ਸੀਗੀ ਵੀ ਮਾੜੇ ਟਾਈਮ ਦੇ ਵਿੱਚ ਰੱਖਿਆ ਹੋਇਆ ਮੋਢੇ ਤੇ ਹੱਥ ਨਾ ਤੇ ਕਾਮਯਾਬੀ ਦੀਆਂ ਤਾੜੀਆਂ ਨੂੰ ਕਦੇ ਕੀਮਤੀ ਹੁੰਦਾ। ਇਸੇ ਤਰ੍ਹਾਂ ਮੇਰੇ ਭਰਾਵੋ, ਪਿੰਡ ਜੀਦਾ ਸਿੰਘ ਵਾਲੇ ਦੇ ਮੁੰਡੇ ਨੂੰ ਜ਼ਿਲ੍ਹਾ ਮੋਗੇ ਦੇ ਨੂੰ ਅੱਜ ਤੁਹਾਡੀ ਲੋੜ ਪੈ ਗਈ। ਕੁੜੀ ਖੋਖਰ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਸਿਮਰਨ ਨਾਂ, ਪਿਓ ਦਾ ਨਾਂ ਬਲਕਰਨ ਸਿੰਘ, ਠੀਕ ਆ। ਮੈਂ ਫੋਟੋਆਂ ਵੀ ਲਾ ਰਿਹਾਗਾ। ਉਹ ਕੁੜੀ ਪੰਤਾਲੀ ਲੱਖ ਰੁਪਈਆ ਮੁੰਡੇ ਤੋਂ ਲਵਾ ਕੇ ਕੈਨੇਡਾ ਬਰੈਂਪਟਨ ਦੇ ਵਿੱਚ ਰਹਿੰਦੀ ਹੈ ਤੇ ਕੋਰੀਡੋਰ ਕਾਲਜ ਆ ਕੋਈ, ਉੱਥੇ ਪੜ੍ਹਦੀ।
ਕੁੜੀ ਵਾਲੇ ਵੀ ਸਾਡੀ ਕੁੜੀ ਬਸਾਓ, ਤੇ ਅੱਜ ਦੇ ਟਾਈਮ 'ਚ ਅਸੀਂ ਮੁੰਡੇ ਵਾਲੇ ਨੀਵੇਂ ਹੋ ਕੇ ਜਾਂਦੇ ਆ ਵੀ ਅਸੀਂ ਕੁੜੀ ਰੱਖਣ ਨੂੰ ਤਿਆਰ ਆ, ਤੋਰੋ, ਤੇ ਤੋਰਦੇ ਨਹੀਂ।
ਹੂੰ ਹੂੰ ਤੋਰਦੇ ਨੀ।
ਇਹ ਮੁੰਡਾ ਡੈਡੀ ਕਿਸੇ ਕੰਮ ਦਾ ਨਹੀਂ, ਕਿਸੇ ਕੰਮ ਦਾ ਨਹੀਂਗਾ, ਜਮਾਂ ਹੀ ਚੱਜ ਦਾ ਹੈ ਨਹੀਂਗਾ। ਦੂਜਾ ਮੂਹਰੇ ਚੰਗਾ ਤੇ ਊਂ ਹੈਗਾ ਮਾੜਾ ਆ।
ਇਹ- ਇਹਨੇ ਕਾਰਨ ਕੀ ਕਿਹਾ ਸਿਮਰਨਜੀਤ ਕੌਰ ਆਪ ਕੀ ਕਾਰਨ ਕਿਹਾ? ਕਹਿੰਦੇ ਵੀ ਮੈਨੂੰ ਕੀ ਚੀਜ਼ ਨਹੀਂ ਪਸੰਦ ਜਾਂ ਮੈਂ ਕਿਉਂ ਇਦਾਂ ਕਰ ਰਹੀ ਹਾਂ, ਜਿੰਨੀ ਕੁ ਵੀ ਗੱਲਬਾਤ ਹੋਈ ਹੈ।
ਬੈਂਕ ਤੋਂ ਲੈ ਕੇ ਲੋਨ ਵਗੈਰਾ ਲੈ ਕੇ, ਪੈਲੀ ਗਹਿਣੇ ਕਰਕੇ ਪਹਿਲਾਂ ਵਾਲੀਆਂ ਫੀਸਾਂ ਭਰੀਆਂ, ਜਦੋਂ ਬਾਅਦ ਵਾਲੀਆਂ ਮੇਰੇ ਕੋਲੇ ਗੱਡੀ ਸੀ ਉਹ ਵੇਚ ਕੇ, ਕੋ ਮਾਂ ਦਾ ਸੋਨਾ ਵੇਚ ਕੇ, ਫੇਰ ਗਾਂਹ ਜਾਣੀ ਜਦੋਂ ਮੈਂ ਫਸ ਹੀ ਗਿਆ ਉਹ ਚੀਜ਼ 'ਚ, ਮੈਨੂੰ ਪਤਾ ਸੀ ਵੀ ਮੇਰੀ ਵਾਈਫ ਆ, ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਹੁਣ ਜੇ ਉਹ ਫੀਸਾਂ ਭਰਨੀਆਂ ਮੇਰੀ ਜ਼ਿੰਮੇਵਾਰੀ, ਮੈਂ ਭਾਵੇਂ ਜ਼ਮੀਨ ਵੇਚ ਕੇ ਭਰਾਂ, ਭਾਵੇਂ ਕਿਵੇਂ ਭਰਾਂ।
ਤੇ ਉਹ ਮੁੱਕਰ ਗਈ ਵੀ ਮੈਂ ਤਾਂ ਵਿਆਹ ਕਰਾਈ ਨਹੀਂ ਸੀ, ਇਹਦੇ ਨਾਲ ਧੱਕੇ ਨਾਲ ਵਿਆਹ ਹੋਇਆ ਸੀ, ਕਿਉਂਕਿ ਸਾਰਿਆਂ ਦੀ ਸਹਿਮਤੀ ਨਾਲ ਅਰੇਂਜ ਮੈਰਿਜ ਹੋਈ ਸੀ, ਉਹ ਕੋਈ ਲਵ ਮੈਰਿਜ ਨਹੀਂ ਸੀਗੀ। ਤੇ ਇਨਸਾਫ ਤੁਸੀਂ ਸੋਸ਼ਲ ਮੀਡੀਆ ਵਾਲੇ ਭਰਾਵਾਂ ਨੇ ਦਬਾਉਣਾਗਾ, ਤੁਹਾਡਾ ਹੱਕ ਬਣਦਾਗਾ, ਕਿਉਂਕਿ ਹੋਰ ਕਿਸੇ ਭਰਾ ਨਾਲ ਧੋਖਾ ਨਾ ਹੋਵੇ, ਤੁਹਾਡਾ ਹੱਕ ਬਣਦਾਗਾ ਉਹ ਵੀਡੀਓ ਸ਼ੇਅਰ ਕਰਨ ਦਾ, ਉੱਥੋਂ ਤੱਕ ਪਹੁੰਚਾਉਣ ਦਾ। ਕੁੜੀ ਦਾ ਨਾਂ ਸਿਮਰਨ ਆ, ਉਹ ਜਦੋਂ ਵੀ ਕਹਿੰਦੇ ਘਰੋਂ ਨਿਕਲਦੀ ਆ, ਉੱਥੋਂ ਮੂੰਹ ਤੇ ਮਾਸਕ ਪਾ ਕੇ ਬੰਨ੍ਹ ਕੇ ਨਿਕਲਦੀ ਆ ਬਰੈਂਪਟਨ ਦੇ ਵਿੱਚੋਂ। ਮੇਰੇ ਭਰਾ ਜਿਹੜੇ ਵੀ ਉਹਦੇ ਨਾਲ ਕੋਈ ਪੰਜਾਬੀ ਕੰਮ ਕਰਦਾ ਹੋਊ ਨਾ, ਇੰਨੀ ਕੁ ਵੀਡੀਓ ਵਾਇਰਲ ਕਰੋ ਵੀ ਉਹ ਬੰਦਾ ਜਿਹੜਾ ਅੱਜ ਟੱਕਰਾਂ ਮਾਰਦਾ ਕੰਧਾਂ ਦੇ ਵਿੱਚ, ਜਿਹੜਾ ਰੋਂਦਾ ਹੈਗਾ, ਮੇਰੇ ਕੋਲੇ ਫੋਨ ਕਰਕੇ ਰੋਇਆ ਹੈਗਾ, ਉਹ ਤੇ ਪਤਾ ਕਿੰਨਾ ਕੁ ਦੁੱਖ ਹੋਊ ਉਹਦੇ ਦਿਲ ਦੇ ਵਿੱਚ, ਜਿਹਨੇ ਜਿਹਦੇ ਕੋਲੇ ਚਾਰ ਕਿੱਲੇ ਵਾਹਣ ਦੇ ਸਿਰਫ ਤੇ ਪੰਤਾਲੀ ਲੱਖ ਦਾ ਕਰਜ਼ਾ, ਕਿਉਂਕਿ ਉਹਨੂੰ ਚੱਕ ਕੇ ਬਾਹਰ ਕੁੜੀ ਨੂੰ ਭੇਜਿਆ ਤੇ ਕੁੜੀ ਸ਼ਰੇਆਮ ਜਾ ਕੇ ਮੁੱਕਰ ਗਈ ਆ ਉੱਥੇ। ਮੈਂ ਫੋਟੋਆਂ ਵੀ ਲਾਉਣ ਲੱਗਿਆਗਾ, ਅੱਜ ਸਿਰਫ ਉਹ ਕੁੜੀ ਦੀ ਫੋਟੋ ਲਾਉਂਗਾ ਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਮੇਰੇ ਕੋਲ ਸਾਰੇ ਪਰਿਵਾਰ ਦੀਆਂ, ਖੋਖਰ ਪਿੰਡ ਸ਼੍ਰੀ ਮੁਕਤਸਰ ਸਾਹਿਬ ਦਾ ਹੈਗਾ, ਉਹਦੇ ਸਾਰੇ ਪਰਿਵਾਰ ਦੀਆਂ ਫੋਟੋਆਂ ਆਈਆਂ, ਉਹਦੇ ਮਾਂ ਦੀਆਂ, ਉਹਦੇ ਪਿਓ ਦੀਆਂ, ਠੀਕ ਹੈ ਨਾ। ਤੇ ਫਿਰ ਉਹ ਵੀ ਸਾਨੂੰ ਵਾਇਰਲ ਮਜਬੂਰੀ ਕਰਨੀਆਂ ਪੈਣਗੀਆਂ। ਤੇ ਨਹੀਂ ਇਹ ਮੁੰਡੇ ਦੀ ਬਣਦੀ ਰਕਮ ਆ। ਵਿਆਹ ਉਹ ਇੱਥੋਂ ਤੱਕ ਕਹਿੰਦਾ ਮੁੰਡਾ ਵੀ ਮੈਂ ਅੱਜ ਵੀ ਵਸਾਉਣ ਨੂੰ ਰਾਜੀ ਆ, ਜਾਂ ਤਾਂ ਉਹਨਾਂ ਨਾਲ ਨਿਬੜੋ ਤੇ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਲਾਰਾ ਵੱਡਾ ਪਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਮੁੰਡੇ ਦੀਆਂ ਅਸੀਂ ਪੋਡਕਾਸਟ ਵੀ ਕਰਾਂਗੇ ਤੇ ਇੰਟਰਵਿਊਆਂ ਵੀ ਕਰਾਂਗੇ, ਹਰ ਇੱਕ ਪੇਜ ਤੇ ਪਵਾਵਾਂਗੇ, ਕਿਉਂਕਿ ਕੁਝ ਪੰਜੇ ਉਂਗਲ ਇਕਸਾਰ ਨਹੀਂ ਹੁੰਦਾ। ਇੱਕ ਦੋ ਕੁੜੀਆਂ ਕਰਕੇ ਸਾਰੀਆਂ ਕੁੜੀਆਂ ਬਦਨਾਮ ਹੋ ਜਾਂਦੀਆਂ। ਤੇ ਕੁੜੀਓ ਤੁਸੀਂ ਸਾਥ ਵੀ ਦਿਓ, ਜਿਹੜੀਆਂ ਬਾਹਰ ਰਹਿੰਦੀਆਂ ਹੋਗੀਆਂ, ਉਹਦੇ ਨਾਲ ਪੜ੍ਹਦੀਆਂ ਹੋਗੀਆਂ, ਸਾਡੇ ਨਾਲ ਕਨੈਕਟ ਕਰੋ। ਫੇਰ ਕਹਿ ਦੇਣਾ ਕੁੜੀ ਦਾ ਨਾਂ ਸਿਮਰਨ ਆ, ਬਰੈਂਪਟਨ ਦੇ ਵਿੱਚ ਰਹਿੰਦੀ ਆ, ਪਿਓ ਦਾ ਨਾਂ ਬਲਕਰਨ ਆ, ਠੀਕ ਆ। ਉਹ ਜੀਦੇ ਸਿੰਘ ਵਾਲਾ ਜ਼ਿਲ੍ਹੇ ਮੋਗੇ 'ਚ ਵਿਆਹੀ ਸੀਗੀ। ਤੇ ਵੀਡੀਓ ਸ਼ੇਅਰ ਕਰਿਓ, ਨਾਲ ਮੈਂ ਮਾੜੀ ਮੋਟੀ ਕੈਟਿੰਗ ਵੀ ਲਾ ਦੂੰਗਾ ਉਹਦੀ ਜਵਾਨੀ ਦੀ ਕੁੜੀ ਦੀ।